ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਤੇ ਨਵੇਂ ਦਿਨ ਦੇ ਵਿੱਚ। ਲੋ ਜੀ ਬਾਈ, ਆਪਾਂ ਕੱਲ੍ਹ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਸੀ ਵੀ ਆਪਾਂ ਭਾਈ ਗੁੜ ਬਣਦਾ ਤੁਹਾਨੂੰ ਦਿਖਾਵਾਂਗੇ। ਸੱਜਣੋ, ਕੱਲ੍ਹ ਆਪਾਂ ਸ਼ਾਮ ਨੂੰ ਘਲਾੜੀ ਤੇ ਜਾਣੀ ਕਿ ਆਪਣੀ ਟਰਾਲੀ ਖੜ੍ਹਾਏ ਸੀਗੇ 8-9 ਵਜੇ ਰਾਤ ਨੂੰ, ਤੇ ਉਦੋਂ ਬਾਅਦ ਬਾਈ ਆਪਣਾ ਅੱਜ ਨੰਬਰ ਲੱਗ ਗਿਆ। ਤੇ ਬਾਈ ਜੀ ਹੁਣ ਆਪਾਂ ਚੱਲੇ ਆਂ ਘਲਾੜੀ ਤੇ, ਉਹ ਸਾਹਮਣੇ ਘਲਾੜੀ ਆ, ਆਪਾਂ ਤੁਹਾਨੂੰ ਫਿਰ ਦਿਖਾਉਂਦੇ ਆ ਉੱਥੇ, ਹਨਾ। ਜੁੜੇ ਰਹੋ ਪੂਰੇ ਬਲੌਗ ਨਾਲ ਬਾਈ, ਤੁਹਾਨੂੰ ਪੂਰਾ ਗੁੜ ਬਣਦਾ ਦਿਖਾਵਾਂਗੇ ਤੇ ਆਪਾਂ ਬਾਈ ਨਾਲ ਵੀ ਕੁਝ ਗੱਲਾਂ ਬਾਤਾਂ ਕਰਾਂਗੇ, ਹਨਾ। ਬਾਈ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਾਈ। ਅੱਜ ਦੇਖੋ ਸੱਜਣੋ, ਧੁੰਦ ਪੂਰੀ ਘੈਂਟ ਪਈ ਹੋਈ ਆ ਤੇ ਭਾਈ ਫਸਲਾਂ ਦਾ ਹੁਸਨ ਦੇਖੋ ਤਾਂ, ਹਨਾ ਬਾਈ, ਪੂਰੀਆਂ ਖੁਸ਼ ਹੋਈਆਂ ਪਈਆਂ ਨੇ ਕਣਕਾਂ। ਕਾਣਾ ਬਾਈ ਸੱਚੇ ਪਾਤਸ਼ਾਹ ਥੋੜ੍ਹੀ ਕਾਣਾ ਠੰਡ ਲੰਬੀ ਪਾ ਦੇਵੇ ਭਰਾਵਾ, ਆਪਣਾ ਬਹੁਤ ਸੋਹਣਾ ਝਾੜ ਆ ਜਾਊਗਾ। ਤੇ ਉਹ ਦੇਖੋ ਭਾਈ ਸਾਹਮਣੇ ਘਲਾੜੀ ਮਿੱਤਰੋ ਚੱਲ ਰਹੀ ਆ, ਬੰਦਾ ਆਪਣਾ ਅੱਜ ਸਵੇਰੇ ਸਾਜਰੇ ਪਹੁੰਚ ਗਿਆ ਸੀ। ਤੇ ਉਹ ਦੇਖੋ ਸਾਹਮਣੇ ਧੂੰਆਂ ਨਿਕਲ ਰਿਹਾ ਭਾਈ, ਘਲਾੜੀ ਚੱਲ ਰਹੀ ਆ ਪੂਰੇ ਜ਼ੋਰਾਂ ਨਾਲ। ਤੇ ਹੁਣ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ ਪੂਰਾ ਵਲੌਗ। ਲੋ ਜੀ ਬਾਈ ਜੀ, ਆਪਾਂ ਪਹੁੰਚ ਗਏ ਘਲਾੜੀ ਤੇ। ਇਹ ਖੜ੍ਹੀ ਆ ਭਾਈ ਆਪਣੀ TS ਵੀ, ਉੱਧਰ ਆਪਣੀ ਭਾਈ ਖੜ੍ਹੀ ਆ ਗੱਡੀ। ਤੇ ਮੇਰੇ ਵੀਰੋ, ਆਹ ਬਣ ਰਿਹਾ ਗੁੜ, ਦੇਖੋ ਭਾਈ ਗੁੜ ਪੱਕ ਰਿਹਾ। ਤੇ ਇੱਧਰਲੇ ਪਾਸੇ ਬਾਈ ਆਪਣਾ ਗੋਲਡੀ, ਦਰਸ਼ੂ ਵੀਰ ਤੇ ਪਾਲ ਵੀਰ ਬਾਈ, ਚੱਲ ਰਿਹਾ ਕੰਮ ਪੂਰਾ ਜ਼ੋਰਾਂ ਤੇ। ਲੋ ਜੀ ਭਾਈ, ਸ਼ੱਕਰ ਦੇਖੋ ਤਾਂ ਜੀ ਆਪਣੇ ਗੰਨੇ ਦੀ। ਲੋ ਭਾਈ, ਦੇਖੋ ਤਾਂ ਕਿਆ ਸੋਹਣੀ ਆ ਸੱਜਣੋ। ਹੋਰ ਪਾਲ ਵੀਰ ਕਿੱਦਾਂ? ਵਧੀਆ ਬਣੀ ਬਾਈ ਸ਼ੱਕਰ? ਕਿੰਨੇ ਇਹ ਪਹਿਲਾ ਪੂਰ ਉਤਰ ਗਿਆ ਬਾਈ? ਠੀਕ ਹੈ ਜੀ। ਬਾਈ ਜਿਵੇਂ ਮੈਂ ਤੁਹਾਡੇ ਨਾਲ ਬਲੌਗ ਤੇ ਉਦਣ ਗੱਲ ਕਰੀ ਤੀ ਵੀ ਜਿਹੜਾ ਆਪਣਾ ਖੇਤ ਆ, ਹਨਾ, ਵੀ ਉਹ ਖੇਤ ਦੀ ਜ਼ਿਆਦਾਤਰ ਸ਼ੱਕਰ ਏ ਬਣਦੀ ਆ। ਤੁਹਾਨੂੰ ਪਤਾ ਬਾਈ ਖੇਤ ਦੀ ਰਾਸ ਦਾ ਫਰਕ ਹੁੰਦਾ, ਹਨਾ, ਕਿਸੇ ਕਿਸੇ ਖੇਤ ਦਾ ਗੁੜ ਜ਼ਿਆਦਾ ਬਣਦਾ। ਜਿਹੜੇ ਆਪਣੇ ਜ਼ਮੀਨ ਦੇ ਵਿੱਚ ਗੰਨਾ ਲੱਗਿਆ ਹੋਇਆ 099, ਤੇ ਬਾਈ ਉਹਦੀ ਸ਼ੱਕਰ ਏ ਬਣਦੀ, ਉਹਦਾ ਗੁੜ ਬਣਦਾ ਹੀ ਨਹੀਂ ਹੈਗਾ। ਤੇ ਬਾਈ ਟੇਸਟ ਕਰਕੇ ਦੱਸੀਂ ਤਾਂ ਦਰਸ਼ੂ ਵੀਰ ਕਿੱਦਾਂ ਬਣੀ ਆ? ਹਾਂ, ਲੈ ਭਾਈ ਮੁੰਡੇ ਕਹਿੰਦੇ ਅੱਜ ਅਸੀਂ ਘਲਾੜੀ ਚੱਲਦੀ ਦੇਖਣੀ ਆ ਭਾਈ, ਕੱਲ੍ਹ ਨੂੰ ਇਹਨਾਂ ਦਾ ਲੱਗਣਾ ਸਕੂਲ। ਤਾਂ ਧੰਨਵਾਦ ਆ ਸਾਡੇ ਪਾਲ ਵੀਰ ਦਾ ਜਿਹੜੀ ਅੱਜ ਇਹਨਾਂ ਨੂੰ ਦਿਖਾਤੀ ਭਾਈ, ਨਹੀਂ ਕੱਲ੍ਹ ਨੂੰ ਇਹਨਾਂ ਬਾਈ ਸਕੂਲ ਚਲਿਆ ਜਾਣਾ ਸੀ। ਤੇ ਉੱਧਰ ਬਾਈ ਆਪਣਾ ਤਿੰਨ ਬਾਈ ਨੇ ਉਹ ਲਾਏ ਹੋਏ ਨੇ। ਤੇ ਬਾਈ ਜੀ ਇਹ ਹਨਾ, ਇੱਥੇ ਆਪਾਂ ਗੰਨਾ ਲਾ ਦਿੰਦੇ ਆ। ਤੇ ਮੇਰਾ ਵੀਰ ਬਾਕੀ ਬਾਈ ਜਿਹੜੇ ਬੰਦਿਆਂ ਨੇ ਤਾਂ ਹਨਾ ਦੇਖੀ ਆ, ਉਹਨਾਂ ਦਾ ਪਤਾ ਹੈ। ਤੇ ਬਾਈ ਜਿਹੜੇ ਵਿਚਾਰੇ ਨਵੇਂ ਹਨਾ ਜਵਾਕ ਨੇ ਜਾਂ ਹੋਰ ਹਨਾ, ਜਿਨ੍ਹਾਂ ਨੂੰ ਨਹੀਂ ਵਿਚਾਰਿਆਂ ਨੂੰ ਪਤਾ, ਤਾਂ ਆਪਾਂ ਉਹਨਾਂ ਬਾਰੇ ਬਾਈ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਵੀਡੀਓ ਬਣਾਉਣ ਦਾ ਵੀ ਮਤਲਬ ਇਹ ਆ ਹਨਾ। ਤੇ ਬਾਈ ਜੀ ਇੱਥੇ ਦੇਖ ਲਓ, ਆਹ ਘਲਾੜੀ ਬਾਈ ਨੇ ਫਿੱਟ ਆ, ਇੱਥੋਂ ਹਨਾ ਰਸ ਨਿਕਲਦਾ।
ਤੇ ਪੂਰਾ ਹਾਈਜੀਨਿਕ ਕੰਮ ਆ। ਤੇ ਇੱਥੇ ਬਾਈ ਨੇ ਜਾਲੀ ਲਾਈ ਹੋਈ ਆ ਵੀ ਕੋਈ ਕੂੜਾ ਕਰਕਟ ਵਗੈਰਾ ਨਾ ਜਾਵੇ, ਹਨਾ। ਤਾਂ ਉਦੋਂ ਬਾਅਦ ਬਾਈ ਜੀ ਇਹ ਪੈਪ, ਪੈਪ ਤੋਂ ਬਾਅਦ ਇੱਥੇ ਜਾ ਕੇ ਦੇਖੋ, ਆਹ ਵੀ ਕੰਮ ਪੂਰਾ ਹਾਈਜੀਨਿਕ ਰੱਖਿਆ ਵਾ ਬਾਈ ਨੇ, ਹਨਾ। ਇੱਥੇ ਫੇਰ ਜਾਲੀ ਲਾਈ ਹੋਈ ਆ ਤੇ ਇਹਦੇ ਵਿੱਚ ਬਾਈ ਫਿਰ ਇਹ ਰਸ ਨਿਕਲਦਾ ਗੰਨੇ ਦਾ। ਕੋਈ ਰੋਹ ਕਹਿ ਦਿੰਦਾ, ਕੋਈ ਰਸ ਕਹਿ ਦਿੰਦਾ, ਹਰੇਕ ਦੀ ਆਪਣੀ ਆਪਣੀ ਭਾਸ਼ਾ। ਤੇ ਉਦੋਂ ਬਾਅਦ ਬਾਈ ਨੇ ਇਹ ਲਾਇਆ ਹੋਇਆ ਇਹਦੇ ਵਿੱਚ ਤੇ ਟੂਲੂ ਪੰਪ, ਹਨਾ। ਟੂਲੂ ਪੰਪ ਚੱਕਦਾ ਸਿੱਧਾ ਇਹ ਤਵੀ ਤੇ, ਤੇ ਇਹ ਤਵੀ ਤੋਂ ਬਾਅਦ ਬਾਈ ਫਿਰ ਅਗਲੀ ਤਵੀ ਤੇ ਰਸ ਗਰਮ ਹੁੰਦਾ, ਹਨਾ। ਤੇ ਉਦੋਂ ਬਾਅਦ ਬਾਈ ਗਾਹਾਂ ਜਾ ਕੇ ਫਾਈਨਲੀ ਗੁੜ ਬਣਨ ਲੱਗ ਜਾਂਦਾ। ਤੇ ਇਹ ਬਾਈ ਨੇ ਬਾਈ ਸਿਸਟਮ ਵਧੀਆ ਲਾਇਆ ਹੋਇਆ, ਕਿਉਂਕਿ ਬਾਈ ਪਹਿਲਾਂ ਜੇ ਆਪਾਂ ਸਿੱਧਾ ਉਹਦੇ ਵਿੱਚ ਡਾਇਰੈਕਟ ਰਸ ਪਾਉਂਦੇ ਆ, ਥੋੜ੍ਹਾ ਟਾਈਮ ਜ਼ਿਆਦਾ ਲੱਗਦਾ, ਹਨਾ। ਕਿਉਂਕਿ ਬਾਈ ਫਿਰ ਇਹ ਤਾਂ ਕੀ ਕਹਿੰਦੇ ਹੁੰਦੇ ਆ, ਜਿਹੜਾ ਸੇਕ ਆ, ਹਨਾ, ਸੇਕ ਤੋਂ ਵੀ ਬਾਈ ਨੇ ਕੰਮ ਲਿੱਤਾ ਹੋਇਆ ਵੀ ਜਦ ਉੱਥੇ ਤੇ, ਹਨਾ, ਆਪਣਾ ਲੱਕੜ ਵਗੈਰਾ ਲੱਗਦੀ ਆ ਅੱਗ, ਉਦੋਂ ਬਾਅਦ ਜਦੋਂ ਇਹ ਧੂੰਆਂ ਇੱਧਰ ਵਿੱਚ ਨੂੰ ਹੋ ਕੇ ਵਾਪਸੀ ਉੱਤੇ ਜਾਂਦਾ, ਤਾਂ ਬਾਈ ਬਾਈ ਨੇ ਉਹ ਵੀ ਕਹਿਣਾ ਫਿਜ਼ਿਕਸ ਨਾਲ ਪੂਰਾ ਕੰਮ ਕਰਿਆ ਹੋਇਆ। ਤੇ ਬਾਈ ਨੇ ਉਹ ਧੂੰਏ ਨਾਲ ਪਹਿਲਾਂ ਇਹ ਗਰਮ ਹੋ ਜਾਂਦਾ, ਇਦੋਂ ਬਾਅਦ ਇਹ ਦੂਜੇ 'ਚ, ਦੂਜੇ ਦੇ ਬਾਅਦ ਤੀਜੇ 'ਚ, ਉੱਥੇ ਜਾ ਕੇ ਬਾਈ ਫਾਈਨਲੀ ਆਪਣਾ ਗੁੜ ਤਿਆਰ ਆ ਜੀ, ਗੁੜ ਤੇ ਸ਼ੱਕਰ ਮੇਰੇ ਵੀਰੋ। ਤੇ ਇੱਕ ਹੋਰ ਦੇਖੋ ਬਾਈ, ਜਿਵੇਂ ਤਵੀ ਹਨਾ ਚੱਕਣੀ ਵੀ ਬੰਦਿਆਂ ਪਹਿਲਾਂ, ਜਾਣੀ ਕਿ ਆਪਣੇ ਬਜ਼ੁਰਗਾਂ ਨੇ ਵੀ ਘੁਲਾੜੀ ਲਾਈ ਹੋਈ ਸੀ, ਅਸੀਂ ਛੋਟੇ ਹੁੰਦੇ ਦੇਖੀ ਆ। ਉਦੋਂ ਬਾਈ ਆਪਾਂ ਨੂੰ ਇਹ ਚੱਕਣਾ ਪੈਂਦਾ ਤਾ ਨਾ ਹੱਥਾਂ ਨਾਲ। ਤੇ ਉਦੋਂ ਬਾਅਦ ਬਾਈ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਬਾਈ, ਪੂਰੀ ਫਿਜ਼ਿਕਸ ਨਾਲ ਕੰਮ ਕਰੇ ਨੇ ਬਾਈ ਨੇ। ਤੇ ਆਹ ਦੇਖੋ ਬਾਈ, ਆਹ ਲਾਇਆ ਵਾ ਬਾਈ ਨੇ ਜੁਗਾੜ, ਚੈਨ ਕੁੱਪੀ ਜਿਹੀ ਬਣਾ ਕੇ। ਇੱਥੋਂ ਇਹ ਸਿੱਧੀ ਤਾਰ ਪੈਂਦੀ ਆ, ਤਾਰ ਜਾ ਕੇ ਬਾਈ ਪੈਂਦੀ ਆ ਸਿੱਧੀ ਕੜਾਹੇ ਨੂੰ, ਹਨਾ। ਕੜਾਹੇ ਤੋਂ ਇੱਧਰੋਂ ਆਪਾਂ ਘੁਮਾਉਂਦੇ ਆ, ਇਹ ਬਿਲਕੁਲ ਇਹਦੇ ਵਿੱਚ ਆ ਜਾਂਦਾ, ਹਨਾ, ਜੋ ਵੀ ਗੁੜ ਤਿਆਰ ਹੁੰਦਾ। ਤੇ ਬਾਈ ਨੇ ਇੱਧਰ ਦੇਖੋ, ਜਿਵੇਂ ਆਪਣੀ ਉਹ ਹੁੰਦੀ ਆ, ਬੈੱਡ ਬਾਰੀ ਹੁੰਦੀ ਆ ਮਸ਼ੀਨ ਦੀ, ਹਨਾ, ਉਹ ਸਿਸਟਮ ਵਾਂਗਣ ਬਾਈ ਨੇ ਇੱਥੇ ਬੈਰਿੰਗ ਲਾ ਕੇ ਇਹਦੇ ਨਾਲ ਫਿੱਟ ਕਰਿਆ ਹੋਇਆ। ਇੱਥੋਂ ਬਸ ਚੱਕਦਾ ਸਿੱਧਾ ਵਿੱਚ ਲੈ। ਤੇ ਬਾਈ ਇਹਦੇ ਵਿੱਚ ਹੁਣ ਤਿਆਰ ਹੋ ਰਿਹਾ ਭਰਾਵਾ ਗੁੜ। ਆਹ ਦੇਖੋ ਤਾਂ ਜੀ, ਲੋ। ਤੇ ਮੇਰੇ ਵੀਰੋ, ਜਿਹਨੇ ਵੀ ਗੁੜ ਕਢਾਉਣਾ ਹੈ, ਕੋਈ ਆਪਣੇ ਹੁੰਦੇ ਨੇ ਹਨਾ ਬਾਈ, ਤੇ ਇੱਧਰ ਆਪਣਾ ਇਹ ਬਾਈ ਲੋਕੇਸ਼ਨ, ਇਹ ਲੋਕੇਸ਼ਨ ਸਾਡਾ ਵੀਰ ਦੱਸੂਗਾ। ਵੀਰ, ਦੱਸੀਂ ਤਾਂ ਆਪਣੇ ਦਰਸ਼ਕਾਂ ਨੂੰ ਵੀ ਲੋਕੇਸ਼ਨ ਕਿੱਥੇ ਆ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਆ।
ਕਿਹੜਾ ਜੀ ਉਹਨਾਂ ਦਾ? ਧੋਲਾ।
ਇੱਧਰ ਮੂੰਹ ਕਰਕੇ ਦੱਸ ਮੇਰੇ ਵੀਰ।
ਭੋਲੇ ਰਿਊਨੇ ਆ, ਭੋਲੇ ਰਿਊਨੇ, ਪਾਲ ਸਿੰਘ।
ਭੋਲੇ ਰਿਊਨੇ ਬਾਈ। ਲੋਕੇਸ਼ਨ ਮੈਂ ਤੁਹਾਨੂੰ ਦੱਸਦਾ ਕੀ ਆ।
ਰਿਊਨਾ, ਫਤਿਹਗੜ੍ਹ ਸਾਹਿਬ।
ਜੇ ਆਪਾਂ ਬਾਈ ਜੀ ਇੱਧਰੋਂ ਆਉਂਦੇ ਆ, ਸਰਹੰਦ ਵੱਲੋਂ ਆਉਂਦੇ ਆ, ਤਾਂ ਰਜਿੰਦਰਗੜ੍ਹ ਅੱਡਾ ਆਉਂਦਾ। ਰਜਿੰਦਰਗੜ੍ਹ ਅੱਡੇ ਦੇ ਸਿੱਧਾ ਵਿੱਚ ਨੂੰ ਜਿਹੜੀ ਸੜਕ ਆਉਂਦੀ ਆ, ਰੋਡ ਆਉਂਦਾ ਹਨਾ, ਇਹ ਸਿੱਧਾ ਵਿੱਚੋਂ ਵਿੱਚ ਹੋ ਕੇ ਜਖਵਾਲੀ ਨੂੰ ਹੋ ਕੇ ਸਿੱਧਾ ਪਟਿਆਲੇ ਨਿਕਲ ਜਾਂਦਾ। ਸਤਸੰਗ ਘਰ ਦੇ ਨਾਲ ਭੋਲਾ ਰਿਊਨਾ ਬਾਈ, ਉੱਥੇ ਪਾਲ ਵੀਰ ਦੀ ਘਲਾੜੀ ਆ। ਤੇ ਆਪਾਂ ਬਾਈ ਦਾ ਨੰਬਰ ਵੀ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗੇ ਕਿੰਨਾ। ਤੇ ਪਾਲ ਵੀਰ, ਆਪਣਾ ਨੰਬਰ ਦੱਸੀਂ ਤਾਂ ਕਿੰਨਾ? 97801 ਜੀ। 95272, 95200, 95271। ਲੋ ਜੀ, ਇਹ ਬਾਈ ਦਾ ਮੋਬਾਈਲ ਨੰਬਰ ਆ। ਜਿਹਨੇ ਵੀ ਬਾਈ ਗੁੜ ਕਢਾਉਣਾ, ਬਾਈ ਕੋਲ ਨਾ ਥੋੜ੍ਹੀ ਕਹਿੰਦੇ ਹੁੰਦੇ ਆ ਵੇਟਿੰਗ ਚੱਲਦੀ ਰਹਿੰਦੀ ਆ, ਕਿਉਂਕਿ ਹੁਣ ਜੇ ਕਿਸੇ ਨੇ ਵੀ ਬਾਈ ਗੰਨਾ ਲੈ ਕੇ ਆਉਣਾ ਤਾਂ ਬਾਈ ਨੂੰ ਪਹਿਲਾਂ ਆਪਾਂ ਸੰਪਰਕ ਕਰ ਸਕਦੇ ਹਾਂ 2 ਦਿਨ ਜਾਂ 3 ਦਿਨ ਪਹਿਲਾਂ ਹਨਾ, ਤਾਂ ਉਹ ਹਿਸਾਬ ਨਾਲ ਆਇਓ ਬਾਈ। ਤੇ ਬਾਈ ਦਾ ਨੰਬਰ ਇੱਕ ਕੰਮ ਆ। ਤੇ ਜਿੰਨੇ ਵੀ ਆਪਾਂ ਮੰਨ ਲਓ ਆਪਾਂ ਸ਼ੱਕਰ ਹਨਾ, ਚਾਹੇ ਹੁਣ ਆਪਾਂ ਪਿਛਲੀ ਵਾਰ ਵੀ ਬਾਈ ਕੋਲ ਆਏ, ਆਪਾਂ ਕਈ ਸਾਲ ਤੇ ਬਾਈ ਨਾਲ ਜੁੜੇ ਆ ਹਨਾ। ਸ਼ੱਕਰ ਦੀ ਚਾਹੇ ਤੁਸੀਂ ਬਾਈ ਹੁਣੇ ਚਾਹ ਕਰ ਲਿਓ ਹਨਾ, ਕੋਈ ਚਾਹ ਪਾਟਦੀ ਨਹੀਂ, ਕੋਈ ਕੁਛ ਨਹੀਂ ਹਨਾ। ਆਪਣੇ ਕੋਲ ਹੁਣ ਦੇਖ ਲਓ ਸਾਲ ਤੇ ਉੱਪਰ ਹੋ ਗਿਆ ਜਿਹੜੀ ਸ਼ੱਕਰ ਘਰੇ ਪਈ ਆ ਹਨਾ, ਹੁਣ ਤੱਕ ਬਾਈ ਪੂਰੀ ਵਧੀਆ ਚੱਲ ਰਹੀ ਆ। ਤੇ ਕਈ ਬੰਦਿਆਂ ਦੇ, ਸੱਜਣਾਂ ਦੇ ਫੋਨ ਵੀ ਆਉਂਦੇ ਨੇ ਹਨਾ ਆਪਣੇ ਪਿੰਡ ਤੋਂ ਹੀ ਵੀ ਬਾਈ, ਜਾਂ ਬਾਹਰ ਤੋਂ ਵੀ, ਬਾਈ ਸਾਨੂੰ ਸ਼ੱਕਰ ਦਿਓ। ਤਾਂ ਬਾਕੀ ਦੇਖਦੇ ਆਂ ਬਾਈ ਹੁਣ ਕਿੰਨੀ ਕੁ ਨਿਕਲਦੀ ਆ, ਕੀ ਹਿਸਾਬ ਕਿਤਾਬ ਆ। ਇਹ ਕਿੰਨੇ ਕੁ ਦਾ, ਕਿੰਨੇ ਕੁ ਕਿਲੋ ਦਾ ਪੂਰ ਹੋ ਸਕਦਾ?
30, 35।
30, 35 ਦਾ? ਅੱਛਾ, 25 ਕੁ ਦਾ। ਚੱਲ ਫਿਰ ਵੀ ਫਿਰ ਸੋਹਣਾ ਨਿਕਲਿਆ।
30 ਦਾ ਹੋਊਗਾ।
30 ਤੇ ਘੱਟ ਨਹੀਂ ਸੀਗਾ ਇਹ।
ਅੱਛਾ ਜੀ।
30 ਕਿਲੋ ਹੈ।
ਲੋ ਜੀ, ਫਿਰ ਜੇ 23 ਕਿਲੋ, ਕਿੰਨੀਆਂ ਪੁਲੀਆਂ ਲਾਈਆਂ ਤੀਆਂ ਤਕਰੀਬਨ ਇਹਦੇ ਵਿੱਚ ਹੁਣ?
ਪੁਲੀਆਂ।
ਅੱਛਾ, ਅੱਛਾ।
57 ਤੇ।
57 ਗੰਨੇ ਤੇ? ਬਾਈ ਗੋਲੇ, ਸਾਡੇ ਬੰਦੇ ਕਈ ਵਾਰੀ ਗੋਲੇ ਵੀ ਚਲਾ ਦਿੰਦੇ ਆ। ਵੀਡੀਓ 'ਚ ਟਰੋਲ ਨਾ ਕਰਿਓ ਮੇਰਾ ਵੀਰ। ਤੇ ਆ ਭਾਈ ਪੂਰਾ ਪ੍ਰੋਸੈਸ ਚੱਲ ਰਿਹਾ। ਲੋ ਜੀ, ਇਹ ਬਾਈ ਦਾ ਹੈ ਜੀ। ਲੋ ਜੀ, ਬੰਦੇ ਆਪਣੇ ਕੋਲ ਪਹੁੰਚ ਗਏ ਗੁੜ ਖਾਣ। ਇਹਨੂੰ ਤੁਸੀਂ ਜਾਣਦੇ ਹੋ ਬੰਦਾ, ਬੰਟੀ ਰਜਿੰਦਰਗੜ੍ਹੀਆ। ਹੈਲੋ ਹਾਈ ਕਰਦੇ ਮਾੜੀ ਮੋਟੀ ਕੈਮਰੇ 'ਚ। ਭਾਈ ਬੰਟੀ ਵੀਰ ਪਹੁੰਚ ਗਿਆ ਰਜਿੰਦਰਗੜ੍ਹੀਆ। ਇੱਧਰ ਬਾਈ ਆਪਣਾ ਡੈਂਪਾ ਚਾਚਾ, ਇਹ ਵੀ ਆ ਗਏ। ਸਤਿ ਸ੍ਰੀ ਅਕਾਲ ਜੀ ਕਹਿੰਦਾ ਬਾਈ ਸਾਰਿਆਂ ਨੂੰ। ਚਾਚਾ ਦੁਬਾਰਾ ਬੁਲਾ ਦੇ, ਸੁਣਿਆ ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਢਿੱਲੋਂ ਵਲੌਗ ਵਾਲਿਆਂ ਦਾ।
ਇਹ ਭਾਈ ਉਹ ਨੇ ਢਿੱਲੋਂ ਵਲੌਗ ਵਾਲੇ, ਦਿਲਪ੍ਰੀਤ ਢਿੱਲੋਂ ਵਾਲਾ। ਤੇ ਭਰਾਵਾ ਇਹ ਵੀ ਅੱਜ ਚਾਚੇ ਵੀ ਕਹਿੰਦੇ ਵੀ ਗੁੜ ਖਾਣਾ, ਮਹਾਂ ਵੀ ਆ ਜਾਓ ਜ਼ਰੂਰ, ਛਕਦੇ ਆ ਗੁੜ।
ਠੰਡਾ ਕਰਕੇ ਖਾ ਲਿਆ ਨਾ।
ਹੋਰ ਫਿਰ ਕਿਵੇਂ ਰਿਹਾ ਕੰਮ ਕਾਰ?
ਵਧੀਆ ਐਨ।
ਚੱਲਦਾ ਵਾਹ, ਠੀਕ ਆ, ਠੀਕ ਆ।
ਨਾ, ਗਰਮ ਸਵਾਦ ਲੱਗਦਾ।
ਚੰਦ ਨਹੀਂ ਆ।
ਨਾ, ਬੰਟੀ ਨੇ ਫੋਨ ਕਰਿਆ ਤਾ।
ਹਾਂ।
ਕਹਿੰਦਾ ਪ੍ਰੀਤ ਉਹਨਾਂ ਨੇ, ਕਹਿੰਦਾ ਉਰੇ ਘਲਾੜੀ ਚਲਾਈ ਵੀ ਆ ਕਹਿੰਦਾ। ਅੱਛਾ। ਮੈਂ ਕਿਹਾ ਚੱਲ ਆਪਾਂ ਜ਼ਰੂਰ ਗੇੜਾ ਮਾਰ ਕੇ ਆਵਾਂਗੇ ਯਾਰ।
ਹਾਂ, ਹਾਂ ਯਾਰ, ਪਹਿਲਾਂ ਬੰਟੀ ਵੀਰ ਦਾ ਫੋਨ ਆਇਆ ਜਦੋਂ ਮੇਰਾ ਫੋਨ ਘਰਾਂ ਪਿਆ ਤਾ। ਹਾਂ, ਫਿਰ ਜਦ ਤੇਰਾ ਆ ਗਿਆ 5-7 ਮਿੰਟ।
ਪਤਾ ਕੀ ਗੱਲ ਤੇ ਅਸੀਂ 3-4 ਦਿਨ ਹੋ ਗਏ ਸੀ ਕੰਮਕਾਰ ਵਿੱਚ ਉਲਝੇ ਹੋਏ ਸੀ ਨਾ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਤਾ।
ਕਿੱਥੇ? ਪਿੰਡੇ?
ਪਿੰਡ।
ਅੱਛਾ, ਅੱਛਾ।
ਤੇ ਅਖੰਡ ਪਾਠ ਸਾਹਿਬ ਰਖਾਇਆ ਤਾ, ਉਹਦੇ ਕਰਕੇ ਫਿਰ ਅਸੀਂ 3-4 ਦਿਨ ਸਾਡੇ ਕੋਲ ਟਾਈਮ ਹੈ ਨਹੀਂ ਤਾਂ ਉੱਧਰ ਲੱਗੇ ਵੇ ਤੇ ਅਸੀਂ।
ਓਕੇ ਓਕੇ ਓਕੇ। ਫਿਰ ਤੁਸੀਂ ਮਸ਼ੀਨਾਂ ਵੇਚਤੀਆਂ ਉਹ ਹੈਂ?
ਮਸ਼ੀਨਾਂ ਵੇਚਤੀਆਂ, ਹਾਂ ਦੋ ਵਿਕ ਗਈਆਂ।
ਦੋਏ ਵਿਕੀਆਂ। ਓਕੇ, ਫਿਰ ਹੁਣ ਕਰਤਾਰਾਂ ਆ ਰਹੀਆਂ।
ਕਰਤਾਰ ਆਊਗੀ, ਬਾਕੀ ਹੁਣ ਦੇਖਦੇ ਆ ਦਸ਼ਮੇਸ਼ ਵੀ, ਉਹਦੇ ਵੀ ਚਾਂਸ ਲੱਗਦੇ ਆ ਪੂਰੇ।
ਅੱਛਾ, ਸ਼ਾਇਦ ਦਸ਼ਮੇਸ਼ ਵੀ ਆ ਜਾਏ। ਓਕੇ ਓਕੇ ਓਕੇ। ਬਸ ਫਿਰ ਤਾਂ ਹੁਣ ਦਸ਼ਮੇਸ਼ ਦੀ ਤਾਂ ਤੁਹਾਡੀ ਰਿਪੇਅਰ ਹੋ ਗਈ, ਉਹਦਾ ਥ੍ਰੈਸ਼ਰ ਬਦਲਿਆ।
ਰਿਪੇਅਰਾਂ ਤਾਂ ਹੋਈਆਂ, ਬਦਲਤੀ ਤਾਂ ਰੈਸਟ ਕਰਤੀ, ਰਿਪੇਅਰ ਕਰ।
ਬਸ ਫਿਰ ਐਤਕੀ ਤਾਂ ਨਵੀਂ ਕਰਤਾਰ ਚਲਾਏਗਾ।
ਐਤਕੀ ਨਵੀਂ ਕਰਤਾਰ ਜਿਹੜੀ ਮਰਜ਼ੀ ਹੋਵੇ, ਮਸ਼ੀਨ ਤਾਂ ਸਾਰੀਆਂ ਯਾਰ।
ਹਾਂ
ਅਸਲ ਵਿੱਚ ਪਤਾ ਕੀ ਗੱਲ ਆ ਫਰੀਦ, ਮਸ਼ੀਨ ਦਾ ਨਾ ਕੰਮ ਹੋਣਾ ਚਾਹੀਦਾ, ਮਸ਼ੀਨ ਕੋਈ ਵੀ ਪੁਰਾਣੀ ਨਹੀਂ ਹੁੰਦੀ, ਠੀਕ ਨਹੀਂ?
ਹਾਂ, ਉਹ ਤਾਂ ਹੈ ਹੀ ਆ।
ਜੇ ਉਹਨਾਂ ਨਵੀਆਂ ਦਾ ਕੰਮ ਹੀ ਨਹੀਂ ਕਰਨਾ ਹੈਗਾ ਫਿਰ।
ਬੰਦਾ ਯਾਰ ਬਿਲਕੁਲ, ਸੰਦ ਕੋਈ ਖਰਾਬ ਨਹੀਂ, ਕਾਣਾ ਮਾਲਕ ਮਾੜਾ ਹੁੰਦਾ, ਸੰਦ ਮਾੜਾ ਕੋਈ ਨਹੀਂ ਹੁੰਦਾ, ਕਿ ਨਹੀਂ?
ਹਾਂ, ਸੰਦ ਨਹੀਂ ਹੁੰਦਾ ਹੈਗਾ ਮਾੜਾ। ਹਾਂ, ਇਹਦਾ ਆਇਓ ਆ।
ਹਾਂ, ਬਾਕੀ ਭਾਈ ਬੰਦੇ ਸਾਡੇ ਕੋਲ ਗੁੜ ਖਾਣ ਪਹੁੰਚੇ ਨੇ, ਬੰਦੇ ਸਪੈਸ਼ਲ ਆਏ ਨੇ। ਮੈਂ ਕਿਹਾ ਜੀ ਆਓ ਗੇੜਾ ਮਾਰੋ।
ਬੰਟੀ ਨੇ ਕੱਦਾ ਕਲਵੱਟ ਵੱਢਿਆ ਵਾ, ਕਹਿੰਦਾ ਗਰਮ ਗੁੜ ਖਾ ਕੇ ਆਉਣਾ ਆ ਹੁਣ
ਹੁਣ ਉਹ ਹੁਣ ਲੰਘਦਾ ਵੀ ਨਹੀਂ, ਹੁਣ ਲੰਘਦਾ ਵੀ ਨਹੀਂ ਹੈਗਾ।
ਇਹ ਯਾਨੀ ਇਹ ਐ ਕਰ ਲਈ, ਇਹ ਉਲਟ ਕਰ ਲਈ।
ਹਾਂ ਹਾਂ,
ਮੈਨੂੰ ਇਹ ਬੰਦੇ ਨੇ ਰੋਟੀ ਖਾਣੀ ਔਖੀ ਕਰ।
ਜ਼ਿਆਦਾ ਗੁੜ ਖਾਣਾ ਹੀ ਖਾਣਾ।
ਕਹਿੰਦਾ ਚੱਲ ਧੀਰ ਦਾ ਹੁਣ ਫੋਨ ਆਇਆ ਤਾਂ ਉਹ ਮੈਂ
ਹਾਂ ਹਾਂ,
ਚੰਗਾ
ਚੱਲ ਜਾ, ਰੋਟੀ
ਚੱਲ ਵਧੀਆ ਭਾਈ ਸੱਤ
ਚੰਗਾ ਰਸ ਵੀ ਤਾਂ ਫੋਨ ਕਰਿਆ ਤਾ ਨਾ,
ਤਾਂ ਖਾ ਲੈਂਦੇ।
ਹਾਂ ਕਰਿਆ।
ਜਦੋਂ ਉਹ ਟਾਈਮ ਇਹ ਮੇਰਾ ਗੇਟ ਖੜਕਾ ਰਿਹਾ ਤਾ,
ਹੁਣ ਲੈ ਤੂੰ ਪੂਰੇ 50 ਘੰਟਿਆਂ ਬਾਅਦ ਸੌਂਇਆ, ਮੰਨ ਸਕਦਾ ਯਾਰ?
50 ਘੰਟੇ ਕਿਆ ਕਰ ਰਿਹਾ ਤਾ? 50 ਘੰਟੇ।
ਰਾਤ ਨੂੰ ਵੀ ਗੁਰਦੁਆਰਾ ਸਾਹਿਬ ਡਿਊਟੀ,
ਜਦ ਤੇ ਪਾਠ ਆਰੰਭ ਹੋ ਗਿਆ, ਅਸੀਂ ਕਿਹੜਾ ਘਰਾਂ ਗਏ ਆ, ਉੱਥੇ ਰਹਿੰਦੇ ਅਸੀਂ ਤਾਂ।
ਅੱਛਾ ਅੱਛਾ ਅੱਛਾ, ਓਕੇ ਓਕੇ ਓਕੇ। ਭਾਈ ਗੁਰੂ ਗੋਬਿੰਦ ਸਿੰਘ ਦਾ ਖੰਡ ਆਪਣਾ ਜਨਮ ਦਿਹਾੜਾ ਮਨਾਇਆ ਤਾਂ ਕਰਕੇ ਬੰਟੀ ਵੀਰ ਕਹਿੰਦਾ ਵੀ ਮੈਂ 50 ਘੰਟੇ ਨਹੀਂ ਸੋਇਆ, ਉੱਥੇ ਹੀ ਪੂਰੀ ਡਿਊਟੀ
ਜਨਮ ਦਿਹਾੜਾ
ਉਹ ਵੀ ਕਿਆ ਯਾਰ, ਜਿਹੜਾ ਘੰਟਾ ਕਿਤੇ ਸੌਂ ਜਾਣਾ ਉਹ ਕੋਈ ਨਹੀਂ ਸੌਣਾ ਨਹੀਂ ਹੁੰਦਾ, ਬੇਰਾਮੀ ਤਾਂ ਹੈ ਉਹ।
ਦਿੱਤੀ ਆ। ਚਲੋ ਉਹ ਤਾਂ ਬਿਲਕੁਲ ਬਿਲਕੁਲ, ਚਲੋ ਵਧੀਆ ਬਾਈ, ਗੁਰੂ ਦੀ ਵੀ ਹਨਾ ਸੇਵਾ ਕਰੀ ਵੀ ਚੰਗੀ ਗੱਲ ਆ। ਬਾਕੀ ਕਿਵੇਂ ਲੱਗਿਆ ਗੁੜ?
ਵਧੀਆ ਉੱਥੇ
ਹੈ ਓਕੇ ਆ ਗਿਆ ਭਰਾਵਾ, ਖਾਧੀ ਵੀ ਕੈਂਡੀ ਜੀ ਬਣ ਜਾਂਦੀ ਹੈ ਨਾ,
ਉਹ ਬਣ ਜੱਟ ਕੁਲਫੀ ਬਣ ਜਾਂਦੀ ਆ ਇਹ।
ਜੱਟ ਕੁਲਫੀ ਆ।
ਹਾਂ, ਆ ਦੇਖੀ ਮੇਰੇ ਹੀ ਖੜਾ
ਸਹੀ ਗੱਲ ਆ। ਇੱਧਰ ਆ ਦੇਖ, ਇੱਧਰ ਦਿਖਾਵਾ ਬਾਈ, ਆ ਬੰਦੇ ਨੂੰ ਸਾਡੇ ਨੂੰ ਠੰਡ ਲੱਗ ਰਹੀ ਆ।
ਇਹ ਵੀ ਕਿਆ ਦਾ
ਪਰਮੇ ਖਾ ਕੇ
ਲੋ ਜੀ, ਬਣ ਗਏ ਬਾਈ ਤੁਹਾਡੇ ਸਾਹਮਣੇ ਸ਼ੱਕਰ।
ਕਿਹੜੇ ਕਰਮਾ ਪਹਿਲਾਂ।
ਕਿਉਂ ਲਾ ਦੇਖੀਏ ਤਾਂ ਮਾੜਾ ਜਿਹਾ ਵੀਰ, ਖਾ ਕੇ ਦੇਖੀਏ ਥੋੜਾ ਜਿਹਾ।
ਹਾਂ, ਇਹ 30 ਦਾ ਕਹਿੰਦੇ, ਮੈਂ 30 ਦੇ ਉੱਪਰ ਆ। ਲੋਕਾਂ 35 ਕਿਲੋ
ਆਹਾ,
ਜੀ। 15 ਖਵਾ ਦਿਓ।
ਠੀਕ ਆ ਜੀ।
ਠੀਕ ਹੈ ਜੀ।
ਲੋ ਜੀ, ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਦਿਖਾਇਆ, ਦੱਸਿਆ ਸੀ ਪਹਿਲਾਂ ਵੀ ਗੁੜ ਨਹੀਂ ਬਣਦਾ ਆਪਣੇ ਖੇਤ ਦਾ ਹਨਾ, ਸ਼ੱਕਰ ਹੀ ਬਣਦੀ ਆ। ਤੇ ਤੁਹਾਡੇ ਸਾਹਮਣੇ ਅੱਜ ਲਾਈਵ ਤੁਹਾਨੂੰ ਵੀਡੀਓ ਪਾਈ ਸਾਰੀ ਆਪਾਂ ਮੈਂਸ਼ਨ ਕਰ ਰਹੇ ਆ
ਹੈ ਖਾਣ ਨੂੰ ਟੈਸਟ
ਬਾਈ, ਪੂਰੀ ਟੇਸਟੀ ਆ, ਪੂਰਾ ਨਜ਼ਾਰਾ ਆ ਗਿਆ।
ਹੈਗਾ ਗਰਮ ਹੈ ਜੀ, ਮੈਂ ਹੈਗਾ ਟੈਸਟ।
ਬਹੁਤ ਵਧੀਆ, ਠੀਕ ਆ ਟੈਸਟ।
ਤੇ ਬਾਈ ਆਪਣੇ ਸਾਰੇ ਬੰਦਿਆਂ ਨੂੰ ਲਾਉਣਾ ਚਾਹੀਦਾ ਥੋੜ੍ਹਾ ਥੋੜ੍ਹਾ ਗੰਨਾ ਤਾਂ ਹਨਾ, ਚਲੋ ਘਰ ਦਾ ਗੁੜ ਹੋ ਜਾਂਦਾ, ਵਧੀਆ ਗੱਲ ਆ। ਨਾਲੇ ਬੰਦਾ ਤਾਂ ਖਾਂਦਾ ਹੀ ਖਾਂਦਾ, ਨਾਲ ਬਾਈ ਮੱਝਾਂ ਗਾਵਾਂ ਦਾ ਵੀ ਨਜ਼ਾਰੇ ਬੰਨੇ ਜਾਂਦੇ ਨੇ। ਇਹ ਦੇਖ ਹਾਂ ਬਾਈ ਤੁਹਾਡੇ ਸਾਹਮਣੇ ਆ, ਵੇਖੋ ਹੁਣ ਬਾਈ ਨੇ ਜਦੋਂ ਇਹ ਠੰਡੀ ਹੋ ਜਾਣੀ ਆ ਹਨਾ, ਉਦੋਂ ਬਾਅਦ ਬਾਈ ਨੇ ਬਿਲਕੁਲ ਇਹਦੀ ਸ਼ੱਕਰੀ ਬਣਾ ਦੇਣੀ ਆ।
ਕਣ ਬਾਈ ਪੂਰਾ ਗੰਨੇ 'ਚ ਆਪਣੇ 'ਚ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਬਾਈ, ਆਪਣਾ ਪੂਰਾ ਆਰਗੈਨਿਕ ਗੰਨਾ, ਨਾ ਇਹ 'ਚ ਰੇਹ ਨਾ ਸਪਰੇਅ, ਆਪਾਂ ਕੁਛ ਨਹੀਂ ਸੀ ਪਾਇਆ।
ਇਹ ਰਾਤ ਕਦ ਆਇਆ? ਹੈਂ?
ਤੇ ਆਪਣਾ ਪੂਰਾ 3 ਸਾਲ ਵਾਲਾ ਗੰਨਾ ਸੀ ਬਾਈ ਇਹ 099।
ਜਿਹਦੇ ਨਾਲ ਨਾ ਗੰਨਾ ਤਾਂ
ਤੇ ਲੋ ਜੀ ਵੀਰੇ, ਸ਼ੱਕਰ ਆਪਣੀ ਤਿਆਰ ਆ, ਬਣਾਤੀ ਬਾਈ ਨੇ ਬਾਈ ਪੂਰੀ ਗੱਲਬਾਤ ਐਂਡ। ਲੈ ਲੈ ਦੇਖ ਲੈ ਬਾਈ, ਸ਼ੱਕਰ ਹੀ ਬਣਦੀ ਆ, ਪੂਰੀ ਵਧੀਆ ਬਣ ਗਈ, ਪੂਰੀ ਚਿੱਟੀ ਆ।
ਯਾਰ ਉਹ ਆਜ ਤੇ ਜਾ ਕੇ ਆਉਣਾ, ਤੋਂ ਬਾਅਦ ਹੁੰਦਾ ਹੈਗਾ। ਆਵਾਜ਼ ਤੇ ਜਾ ਕੇ ਆਉਣਾ
ਕੀ ਲਿਆ?
ਲਿਆਉਣਾ ਇੱਕ ਭੈਣ ਖਾਣਾ।
ਮਚਲਾ।
ਲੋ ਜੀ ਬਾਈ, ਸ਼ੱਕਰ ਤੁਹਾਡੇ ਸਾਹਮਣੇ ਤਿਆਰ ਹੋ ਗਈ ਦੇਖੋ। ਤੇ ਇੱਧਰ ਆਪਣਾ ਪਾਲ ਵੀਰ। ਪਾਲ ਵੀਰ, ਜੇ ਕਿਸੇ ਨੇ ਭਾਈ ਸ਼ੱਕਰ ਗੁੜ ਬਣਾਉਣਾ ਤਾਂ ਆਪਣਾ ਮੋਬਾਈਲ ਨੰਬਰ ਇੱਕ ਵਾਰੀ ਮੇਰਾ ਵੀਰ ਫੇਰ ਦੱਸ ਦੇ, ਕਿੰਨਾ?
ਹਾਂ। 97801
97801 ਜੀ
95271।
95271।
ਹੂੰ।
ਲੋ ਬਾਈ, ਇਹ ਬਾਈ ਦਾ ਮੋਬਾਈਲ ਨੰਬਰ ਆ, ਜਿਹਨੇ ਆਉਣਾ ਬਾਈ ਨੂੰ ਫੋਨ ਕਰਕੇ ਆਇਓ। ਤੇ ਬਾਈ ਕੋਲ ਬਾਈ ਵੇਟਿੰਗ ਰਹਿੰਦੀ ਹੈ ਇੱਥੇ ਨਾ, ਤਾਂ ਕਈ ਵਾਰੀ 5-7 ਟਰਾਲੀਆਂ ਇਕੱਠੀਆਂ ਖੜੀਆਂ ਹੁੰਦੀਆਂ।
ਬੁਕਿੰਗ ਕਰਾਉਣੀ ਪੈਂਦੀ ਆ ਨਾ।
ਚਲੋ ਆਪਾਂ ਨੂੰ ਤਾਂ ਨੰਬਰ ਲੱਗ ਗਿਆ ਸੀ ਆਪਣਾ, ਕਿਉਂਕਿ ਕੱਲ੍ਹ ਨੂੰ ਪਰਸੋਂ ਨੂੰ ਬਾਈਆਂ ਕੋਲ
ਵਾਲਾ ਇਧਰ ਵਾਲਾ।
ਕਾਹ ਲਾ ਦੋ ਨਾ ਖੜ ਜਾ।
ਟਰਾਲੀਆਂ ਹੋਰ ਆ ਜਾਣੀਆਂ ਨੇ ਹਨਾ, ਇਸ ਕਰਕੇ। ਆ ਦੇਖੋ ਤੁਹਾਡੇ ਸਾਹਮਣੇ ਹੀ ਸ਼ੱਕਰ ਤਿਆਰ ਆ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੁਬਾਰਾ।
ਹੋਰ ਪਹਿਲਾਂ ਤਿੰਨ ਬਾੜੇ ਹੁੰਦੇ ਨੇ, ਤਿੰਨ ਪਾਏ ਨੇ ਤੇ
ਕੱਲ੍ਹ ਨੂੰ ਮਿਲਦੇ ਆਪਾਂ
ਬਸ ਬਹੁਤ ਹੈ।
ਜੇ ਇੱਕ ਦਿਨ ਮੈਂ ਭੁੱਕੀ ਲੈਣ ਵਗ ਗਏ ਆਪਾਂ, ਮੈਂ ਤਿੰਨ ਮੁੱਠੀਆਂ ਪਾ ਤੀ।
ਨੈਕਸਟ ਵੀਡੀਓ 'ਚ, ਨੈਕਸਟ ਬਲੌਗ ਦੇ ਵਿੱਚ ਜੀ। ਸਾਡੀਆਂ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ, ਸਾਡੀਆਂ ਵੀਡੀਓ ਬਾਈ ਤੁਹਾਨੂੰ ਵਧੀਆ ਲੱਗਦੀਆਂ ਤਾਂ ਸਾਡਾ ਚੈਨਲ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਬਾਕੀ ਧੰਨਵਾਦ ਜੀ ਸਾਰਿਆਂ ਦਾ।